ਸਾਡੀਆਂ ਤਨਖਾਹਾਂ ਟਾਈਮ ਨਾਲ ਜਾਰੀ ਕੀਤੀਆਂ ਜਾਣ। ਅਸੀਂ ਇਹ ਜੇ ਮੰਨ ਕੇ ਸਰਕਾਰ ਸਾਡੀ ਸੁਣ ਨਹੀਂ ਰਹੀ, ਸਾਡੀਆਂ ਤਨਖਾਹ ਨਾਲ ਟਾਈਮ ਤੇ ਨਹੀਂ ਆਉਂਦੀ, ਨਹੀਂ ਸਾਨੂੰ ਕੀ ਲੋੜ ਹੈ ਇੱਥੇ ਆਉਣ ਦੀ ਜੇ ਸਾਡੀ ਤਨਖਾਹ ਸਾਨੂੰ ਟਾਈਮ ਤੇ ਨਹੀਂ ਆਉਂਦੀ। ਸਾਡੀਆਂ ਤਨਖਾਹਾਂ ਟਾਈਮ ਨਾਲ ਜਾਰੀ ਕੀਤੀਆਂ ਜਾਣ। ਅਸੀਂ ਇਹ ਜੇ ਮੰਨ ਕੇ ਸਰਕਾਰ ਸਾਡੀ ਸੁਣ ਨਹੀਂ ਰਹੀ, ਸਾਡੀਆਂ ਤਨਖਾਹ ਨਾਲ ਟਾਈਮ ਤੇ ਨਹੀਂ ਆਉਂਦੀ, ਨਹੀਂ ਸਾਨੂੰ ਕੀ ਲੋੜ ਹੈ ਇੱਥੇ ਆਉਣ ਦੀ ਜੇ ਸਾਡੀ ਤਨਖਾਹ ਸਾਨੂੰ ਟਾਈਮ ਤੇ ਨਹੀਂ ਆਉਂਦੀ।
ਹਾਂ, ਰਿਲੀਜ਼ ਕਰ ਦੇਣ ਉਹ, ਸਾਡਾ ਜਿਹੜਾ ਫੰਡ ਬਾਕੀ ਆ ਉਹ ਸਾਡੀਆਂ ਪਾ ਦੇਣ, ਬਸ ਹੋਰ ਸਾਡਾ ਕੋਈ ਮੁੱਦਾ ਨਹੀਂ ਹੈ।
ਸਰਕਾਰ ਕੋਲ ਗਏ ਅੱਗੇ ਮੁੱਖ ਮੰਤਰੀ
ਬਹੁਤ ਵਾਰ ਗਏ ਜੀ, ਬਹੁਤ ਵਾਰ। ਸਾਰੇ ਜਿੰਨੇ ਵੀ ਮੰਤਰੀ ਹੈ ਉਹਨਾਂ ਨੂੰ ਮਿਲੇ ਹੈ, ਮੁੱਖ ਮੰਤਰੀ ਤੱਕ ਵੀ ਮੀਟਿੰਗ ਹੋਈ ਹੈ ਸਾਡੀ, ਗੱਲ ਕਰ ਕੋਈ ਹੱਲ ਨਹੀਂ ਨਿਕਲਿਆ ਜੀ।
ਉਹਨਾਂ ਦਾ ਕੀ ਕਹਿਣਾ?
ਬਸ ਉਹਨਾਂ ਦਾ ਕਹਿਣ ਦੇ ਵੀ ਅਸੀਂ ਅਗਲੀ ਵਾਰ ਕਰ ਰਹੇ ਹਾਂ, ਤੁਹਾਡਾ ਕਰ ਦਾਂਗੇ ਹੱਲ। ਇਸੇ ਕੰਮ ਨੂੰ ਜਦੋਂ ਦੀ ਸਰਕਾਰ ਬਣੀ ਉਦੋਂ ਦੀ ਸਾਡੀਆਂ ਤਕਰੀਬਨ 2019 ਦੀਆਂ ਦੋ ਤਨਖਾਹਾਂ ਪੈਂਡਿੰਗ ਹੈ, ਆਹ ਮਹੀਨੇ ਦੀਆਂ ਦੋ ਤਨਖਾਹਾਂ ਪੈਂਡਿੰਗ ਹੈ ਤੇ ਏਰੀਅਰ ਪੈਂਡਿੰਗ, ਲਗਭਗ ਇੱਕ ਜਾਣੇ ਦਾ ਘੱਟ ਤੋਂ
ਕਿੰਨੀਆਂ ਤਨਖਾਹਾਂ ਪੈਂਡਿੰਗ ਨੇ?
ਭਰਾਵੋ, ਜਿਹਦੀ ਜ਼ਬਾਨ ਤੋਂ ਫਤਿਹ ਉਹਦੀ ਜਹਾਨ 'ਚ ਵੀ ਫਤਿਹ ਆ। ਜੇ ਆਪਣੀ ਜ਼ਬਾਨ 'ਚ ਫਤਿਹ ਨਹੀਂ ਤਾਂ ਫਤਿਹ ਹੋ ਨਹੀਂ ਸਕਦੀ। ਤੇ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਨਾ ਦਿਓ। ਜ਼ਬਾਨ 'ਚੋਂ ਜਦੋਂ ਫਤਿਹ ਹੋ ਗਈ ਤੇ ਜਹਾਨ ਤੇ ਵੀ ਫਤਿਹ ਹੋ ਜੂਗੀ। ਗੱਜ ਵੱਜ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ।